ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਅਮਰਤ ਦੇ ਕੋਲ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾ ਦਈਦੇ ਆ। ਜ਼ਿਆਦਾਤਰ ਕੰਮ ਜਿਹੜਾ ਦੋਸਤੋ ਵਹਿੜਾਂ ਦੇ ਉੱਤੇ ਵੀਰ ਕਰਦਾ, ਵਿਕਰੀ ਵਾਲੇ ਪਸ਼ੂ ਆ, ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾ ਦਾਂਗੇ, ਦੂਜਾ ਸੂਆ ਸੂਣੀ ਆ, ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ। ਤੇ ਤਿੰਨ ਨਗ ਜਿਹੜੇ ਆ ਦੋਸਤੋ ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਵਹਿੜ ਵੀ ਦਿਖਾ ਦਾਂਗੇ, ਇੱਕ ਬਿਲਕੁਲ ਤਿਆਰੀ ਦੇ ਉੱਤੇ ਜਿਹੜੀ ਚੱਲ ਰਹੀ ਆ ਇੱਕ ਵਹਿੜ ਦਿਖਾ ਦਾਂਗੇ, ਤੇ ਇੱਕ ਦੋਸਤੋ ਬਿਲਕੁਲ 8 ਮਹੀਨਿਆਂ ਦੀ ਗੱਭਣ ਜਿਹੜੀ ਵਹਿੜ ਦਿਖਾ ਦਾਂਗੇ। ਠੀਕ ਆ ਜੀ, ਇੱਕ ਮੰਥ ਬਾਕੀ ਹੋਊਗਾ ਇਹਦਾ ਵੀ ਸੂਣ ਦੇ ਵਿੱਚ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਦੋਸਤੋ ਪਹੁੰਚ ਹੈਗੀ ਆ ਪਿੰਡ ਚੀਮੇ ਕਰਨੀ ਆ, ਬਿਲਕੁਲ ਨੇੜੇ ਅਮਰਕੋਟ ਆਸਲਪੂਰੇ, ਜਿੱਦਾਂ ਕਿ ਬਿਲਕੁਲ ਨਾਲ ਨਾਲ ਪਿੰਡ ਹੈਗੇ ਆਸਲਪੂਰੇ, ਕਲੰਜਰ ਥੋੜੀ ਦੂਰੀ ਤੇ ਆ। ਤੇ ਆਓ ਕਰਦੇ ਹਾਂ ਗੱਲਬਾਤ। ਅੱਜ 24 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 4:30 ਵਜੇ 4 ਵਜੇ ਸ਼ਾਮ ਦਾ ਸਮਾਂ ਹੈਗਾ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਅਮਰਤ, ਕੀ ਹਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ।
ਇਹ ਕਰੀ ਆਉਂਦੇ ਕੰਮ ਕਾਰ ਫਿਰ?
ਹਾਂਜੀ ਹਾਂਜੀ।
ਖਿੱਚੀ ਆਉਂਦੇ ਆ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀ।
ਚਲੋ ਚਲੋ, ਮਾਲਕ ਸੁੱਖ ਰੱਖੇ।
ਹਾਂਜੀ।
ਅੱਛਾ ਅਮਰਤ ਭਰਾ, ਅੱਜ ਪਸ਼ੂ 4 ਨਗ ਨੇ ਤੇ ਇੱਕ ਆਪਾਂ ਮੱਝ ਵੀ ਲੈ ਕੇ ਆਂਦੀ ਆ।
ਹਾਂਜੀ ਹਾਂਜੀ।
ਮੱਝ ਇੱਕ ਹੋਰ ਸੀ, ਤੁਸੀਂ ਉਹਦੇ ਵੀ ਸੇਲ ਹੋ ਗਈ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਭਰਾ। ਅੱਛਾ ਅਮਰਤ ਵੀਰੇ, ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ ਮੱਝ ਤੋਂ।
ਹਾਂਜੀ।
ਤੇ ਨੀਲੀ ਦਾ ਪੱਖ ਜਿੱਦਾਂ ਕਿ ਹਨਾ ਬਿਲਕੁਲ ਬਾਰਡਰ ਏਰੀਆ ਆਪਣਾ, ਵੀ ਨੀਲੀ ਦੇ ਪਸ਼ੂ ਮੋਸਟਲੀ ਆਪਾਂ ਦੇਖਦੇ ਰਹੀਦਾ।
ਹਾਂਜੀ ਹਾਂਜੀ।
ਤੇ ਇਹ ਨੀਲੀ ਦੀ ਮੈਂ ਹੈਗੀ ਵੀ ਸੂਆ ਦੂਜਾ ਸੂਗੀ, ਦਿਨ ਕਿੰਨੇ ਕੁ ਲੈਂਦੀ ਆ?
ਹਾਂਜੀ ਹਾਂਜੀ। ਹਾਂਜੀ, ਦੂਜੇ ਸੂਏ ਵੀਰ ਜੀ ਸੂਣਾ। ਵੀਰ ਜੀ ਤਿਆਰ ਹੀ ਆ, ਇੱਕ ਦੋ ਦਿਨ ਲੈ ਜੂ ਬਾਈ।
ਇੱਕ ਦੋ ਦਿਨ।
ਹਾਂਜੀ।
ਇੱਕ ਦੋ ਦਿਨ ਦੋਸਤੋ ਸਮਾਂ ਲੈਂਦੀ ਆ। ਠੀਕ ਆ, ਬਾਕੀ ਤਿਆਰੀ ਦੇ ਵਿੱਚ ਆ। ਹੋ ਸਕਦਾ ਵੀ ਦੋਸਤੋ ਸਫ਼ਰ ਕੋਈ ਦੂਰ ਨੇੜੇ ਕੋਈ ਵੀਰ ਲੈ ਕੇ ਜਾਵੇ, ਸੌਦਾ ਕਰਕੇ ਜਾਂਦਿਆਂ ਵੀ ਸੂ ਸਕਦੀ ਆ। ਬਾਕੀ ਆਹ ਥਣ ਥੁਣ ਵੇਖੋ, ਬਾਕੀ ਬਣੀ ਬੁਣੀ ਪੂਰੀ ਆ ਦੋਸਤੋ। ਅੱਜ ਪ੍ਰੋਪਰ ਜਿੰਨੀ ਤਿਆਰੀ ਕੀਤੀ ਆ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਥਣ ਲੇਵਾ ਕਾਫੀ ਸੋਹਣਾ ਹੈ। ਬੇਸ਼ੱਕ ਦੋਸਤੋ ਸੱਜੀ ਖੱਬੀ ਬਹਿਣੀ ਦੀ ਸਪੇਸ ਥੋੜੀ ਘੱਟ ਆ, ਸੱਜੀ ਖੱਬੀ ਬਹਿਣੀ ਦੀ ਸਪੇਸ ਜਿਹੜੀ ਦੋਸਤੋ ਕੋਈ 6-6 7-7 ਇੰਚ ਹੈਗੀ ਆ। ਤੇ ਗਾਰਡ ਤੇ ਪਿਛਲੇ ਥਣਾਂ ਦੀ ਵੇਖੀ ਸਪੇਸ ਬੇਸ਼ੱਕ ਕੋਈ 2-2 ਇੰਚ ਆ। ਠੀਕ ਆ, ਥਣ ਬਿਲਕੁਲ ਮੁੱਠੀ ਵਾਲਾ। ਤੇ ਅਮਰਤ ਤਿੱਪਣ ਵੀਰ ਕਿੱਦਾਂ ਵੀਰ?
ਪੂਰੀ ਵੀਰ ਜੀ ਮੋਗੇ ਆਕੂ ਮੈਂ ਵਰਦੀ।
ਠੀਕ ਆ ਜੀ, ਐ ਚਵਾਈ ਪੋਲੀ ਨਿਕਲੂ ਫਿਰ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ ਅਮਰਤ ਖੋਲ ਕੇ ਦਿਖਾਓ। ਸੋ ਬਿੱਲੀ ਮਣਕੀ ਅੱਖ ਆ ਦੋਸਤੋ, ਮਗਰਲੇ ਥੋੜੇ ਜਿਹੇ ਪੈਰ ਵਾਈਟ ਮਾਰਕਿੰਗ ਜਿਹੜੀ ਤੁਸੀਂ ਆ ਨਜ਼ਰ ਆ ਜੂਗੀ ਤੁਹਾਨੂੰ। ਤੇ ਆਹ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ। ਬਾਕੀ ਦੋਸਤੋ ਹੋ ਸਕਦਾ ਵੀ ਕੋਈ ਦਿਹਾੜੀ ਡੰਗ ਪਸ਼ੂ ਕੱਢ ਵੀ ਜਾਵੇ, ਤੇ ਹੋ ਸਕਦਾ ਵੀ ਕੋਈ ਜਾਂਦਿਆਂ ਵੀ ਸੂਪੇ। ਅੱਜ ਭਲਕ ਤਿਆਰੀ ਦੇ ਵਿੱਚ ਪਸ਼ੂ ਦਾ ਜਿਹੜਾ ਦੋਸਤੋ ਕੁਝ ਨਹੀਂ ਕਿਹਾ ਜਾ ਸਕਦਾ ਵੀ ਕੁਝ ਘੰਟਿਆਂ ਤੱਕ ਸੂਪੇ ਹਨਾ, ਕੋਈ ਦਿਹਾੜੀ ਡੰਗ ਤੱਕ ਸੂਪੇ। ਬਾਕੀ ਆਹ ਫੇਸ ਕੁਆਲਿਟੀ ਵੇਖੋ ਜੀ। ਠੀਕ ਹੈ, ਤੇ ਬਾਕੀ ਥਣ ਚੱਡਾ ਕਾਫੀ ਸੋਹਣਾ ਸਾਫ਼ ਲੇਵਾ ਦੋਸਤੋ, ਮੁੱਠੀ ਥਣ ਆ। ਤੇ ਚਵਾਈ ਵੀਰ ਨੇ ਦੱਸ ਹੀ ਦਿੱਤਾ ਵੀ ਪੋਲੀ ਚਵਾਈ ਕਰਵਾ ਦੂਗੀ, ਠੀਕ ਆ। ਬਾਕੀ ਗੋਹਾ ਗੋਹਾ ਜੇ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਥੋੜਾ ਕਰੜਾ ਇਹ ਹੋ ਸਕਦਾ ਵੀ ਦੋਸਤੋ 2 ਦਿਨ ਪਸ਼ੂ ਕੱਢ ਜੇ, ਤੇ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ, ਹੋ ਸਕਦਾ ਸਫ਼ਰ 'ਚ ਜਾਂਦੇ ਆ ਪਸ਼ੂ ਸੂ ਵੀ ਪਵੇ। ਅੱਛਾ ਅੰਮ੍ਰਿਤ ਵੀਰੇ, ਕਿੰਨਾ ਕੁ ਮੁੱਲ ਵੀਰੇ ਲੈਣ ਦੇਣ ਫਿਰ ਇਹਦਾ ਕੀ ਕੀਤਾ?
ਮੁੱਲ ਵੀਰ ਜੀ ਕਰਦੇ 76,000 ਰੁਪਈਆ।
ਆ
75,000 ਦੀ ਝੋਟੀ ਦੇ ਦਾਂਗੇ।
75,000 ਦੀ।
ਹਾਂਜੀ
ਠੀਕ ਆ ਜੀ। ਤੇ 75,000 ਦੀ ਵੀਰਾਂ ਦਾ ਵੀ ਲੈਣ ਦੇਣ ਜਿਹੜਾ ਦੋਸਤੋ ਕਰਾਂਗੇ, ਠੀਕ ਆ।
ਹਾਂਜੀ
76,000 ਡਿਮਾਂਡ ਆ। ਸੋ ਮੱਝ ਚੰਗੀ ਆ ਦੋਸਤੋ, ਹਾਈਟ ਕੱਦ ਵੀ ਸੋਹਣੀ ਆ ਤੇ ਪਤਲੇ ਪਿੰਡੇ ਦੀ ਆ। ਬਾਕੀ ਥਣ ਲੇਵਾ ਵੱਡੀ ਗੱਲ ਜਿਹੜੀ ਬਿਲਕੁਲ ਥਣ ਲੇਵਾ ਸਾਫ਼, ਠੀਕ ਆ ਜੀ, ਤੇ ਚੰਗੇ ਮਿਲਕ ਦੀ, ਠੀਕ ਆ। ਅੰਮ੍ਰਿਤ ਵੀਰੇ, ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਵਹਿੜ ਆ ਗਈ ਆ, ਤੋਕੜ ਗੱਭਣ, ਠੀਕ ਆ ਜੀ।
ਹਾਂਜੀ ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਤੇ ਕੀ ਹੋਣ ਥੱਲੇ ਦੁੱਧ ਹੈਗਾ ਇਸ ਦੇ?
7 ਮਹੀਨਿਆਂ ਦੀ ਵੀਰ ਜੀ ਗੱਭਣ ਜੇ।
ਠੀਕ ਆ ਜੀ,
ਦੁੱਧ 5 ਕਿਲੋ, ਆਪਾਂ 4 ਕਿਲੋ ਪੱਕਾ ਕਹਿ ਕੇ ਦੇਵਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਚਵਾਈ ਵਧੀਆ ਚੌਂ ਥਣਾਂ ਦੀ, 7 ਮਹੀਨਿਆਂ ਦੀ ਨੈਟ ਗੱਭਣ ਹੈ ਜੀ ਕਿ ਸੱਤਵਾਂ ਲੱਗਾ ਜੀ?
ਪੂਰੀ ਪੂਰੀ ਵੀਰ ਜੀ। ਹਾਂਜੀ ਹਾਂਜੀ, ਸਤਵਾਂ ਲੱਗਾ ਹੈ।
ਸੱਤਵਾਂ ਲੱਗਾ ਜੀ, ਸੱਤਵਾਂ ਲੱਗਾ ਦੋਸਤੋ, ਅੱਠਵਾਂ, ਨੌਵਾਂ, 10, ਸੌਰੀ ਨੌਵਾਂ, ਠੀਕ ਆ ਜੀ।
ਹਾਂਜੀ।
2 ਮੰਥ ਅੱਗੇ ਪਏ ਆ, ਠੀਕ ਆ ਜੀ, ਤੇ 3 ਮੰਥ ਹੀ ਪਏ ਆ ਕਿਉਂਕਿ ਸੱਤਵਾਂ ਜਿਹੜਾ ਲੱਗਾ ਹੀ ਅਜੇ, ਸੱਤਵਾਂ ਤੇ ਅੱਠਵਾਂ ਨੌਵਾਂ ਮਹੀਨਾ, ਤੇ ਕੋਈ 3 ਮਹੀਨੇ ਜਿਹੜੇ ਦੋਸਤੋ ਹਜੇ ਸਮਾਂ ਪਿਆ। ਤੇ 5 ਕਿਲੋ ਦੁੱਧ ਆ, ਪਰ 4 ਕਿਲੋ ਵੀਰਾਂ ਦਾ ਵੀ ਕਹਿ ਕੇ ਆਪਾਂ ਦਵਾਂਗੇ ਜਿਸ ਵੀਰ ਖਰੀਦਦਾਰ ਨੇ ਖਰੀਦਣੀ ਆ, ਠੀਕ ਹੈ ਜੀ। ਸੋ ਬਾਕੀ ਆਪਦਾ ਡਾਕਟਰ ਤੁਸੀਂ ਨਾਲ ਲੈ ਕੇ ਆ ਸਕਦੇ ਹੋ, ਤਸੱਲੀ ਤੁਸੀਂ ਕਰ ਸਕਦੇ ਹੋ, ਠੀਕ ਆ। ਗੱਭਣ ਪਸ਼ੂ ਜਿਹੜੀ ਆ ਦੋਸਤੋ ਤਸੱਲੀ ਆ ਓਨਰ ਮਾਲਕ ਦੁਆਰਾ ਤਾਂ ਕੀਤੀ ਹੁੰਦੀ ਆ। ਬਾਕੀ ਅੱਗੇ ਕੋਈ ਵੀਰ ਆ ਵੀ ਦਿਨਾਂ ਦਾ ਜ਼ਿਆਦਾ ਕੋਈ ਫਰਕ ਨਾ ਤੁਹਾਨੂੰ ਜਾਪੇ, ਇਸ ਕਰਕੇ ਆਪਦਾ ਡਾਕਟਰ ਤੁਸੀਂ ਨਾਲ ਜ਼ਰੂਰ ਲੈ ਆਇਓ, ਠੀਕ ਹੈ ਜੀ। ਪਤਾ ਲੱਗ ਜੂਗਾ ਵੀ ਸੱਤਾਂ ਦੀ ਆ, 7.5 ਦੀ ਆ, ਪਤਾ ਲੱਗ ਜੂਗਾ। ਸੋ ਅੰਮ੍ਰਿਤ ਵੀਰ, ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਵੀਰ ਜੀ ਇਹਦਾ ਕਰਦੇ 32,000।
32,000 ਆ ਜੀ, ਠੀਕ ਆ।
ਹਾਂਜੀ, 30,000 ਦੀ ਵੈੜ ਦੇ ਦਾਂਗੇ।
30,000 ਲੈਣ ਦੇਣ, 32 ਡਿਮਾਂਡ ਹੋ ਗਈ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਉਹਦੇ 'ਚ ਕੋਈ ਛੋਟ ਛੱਪਾ ਮੌਕੇ ਤੇ ਹੋ ਜੂ?
ਕਰਦਾ ਕਰਦਾ ਵੀਰ ਜੀ।
ਲਓ ਜੀ, ਖੁੱਲ ਗਏ। ਤੇ 30,000 ਦੇ ਵਿੱਚੋਂ ਦੋਸਤੋ ਕੋਈ ਮਾਣ ਤਾਣ ਕਿਸੇ ਵੀਰ ਦਾ ਘਰ ਆਇਆ ਤਾਂ ਉਹ ਵੀ ਜਿਹੜਾ ਜ਼ਰੂਰ ਹੋ ਜਾਊਗਾ। ਤੇ ਗੱਭਣ ਤੋਕੜ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ। ਦੁੱਧ ਵੀ ਹੈਗਾ ਕੋਈ ਚਾਹ ਪਾਣੀ ਜੋਗਾ ਜਿਹੜਾ ਦੋਸਤੋ ਆਪਾਂ ਕਹਿ ਦਿੰਦੇ ਆ ਵੀ 5-4 ਕਿਲੋ ਦੁੱਧ ਆ, ਤੇ ਅੱਗੇ ਸੱਤਵਾਂ ਮਹੀਨਾ ਲੱਗਾ ਇਸ ਵੈੜ ਨੂੰ, ਠੀਕ ਆ। ਆਓ ਦਿਖਾਉਣੇ ਆ ਤੁਹਾਨੂੰ ਕੱਦ ਕਾਠ ਜਿਹੜਾ ਦੋਸਤੋ ਵੈੜ ਦਾ ਫੁੱਲ ਵੱਡੀ ਹਾਈਟ ਆ। ਤੇ ਜੇਕਰ ਆਪਾਂ ਨਾਰਮਲੀ ਦੇਖ ਲਈਏ ਵੀ ਅਗਸਤ ਚੱਲਣ ਡਿਆ, ਸਤੰਬਰ ਤੇ ਅਕਤੂਬਰ, ਨਵੰਬਰ, ਨਵੰਬਰ ਜਿਹੜਾ ਦੋਸਤੋ, ਠੀਕ ਆ ਜੀ, 11ਵੇਂ ਮਹੀਨੇ ਦੇ ਵਿੱਚ ਇਹ ਵੈੜ ਬਿਲਕੁਲ ਨੇੜਾ ਹੋਊਗਾ ਜਾਂ ਸੂ ਸਕਦੀ ਹੈ ਬਿਲਕੁਲ 11ਵੇਂ ਮਹੀਨੇ ਨਵੰਬਰ ਦੇ ਵਿੱਚ। ਅਮਰਤ, ਸੂਆ ਦੂਜਾ ਤੀਜਾ ਹੋ ਸਕਦਾ ਜੀ?
ਹਾਂਜੀ, ਦੂਜੇ ਸੂਈ ਆ, ਤੀਜੇ ਲਈ ਗੱਭਣ ਆ।
ਅੱਗੇ ਤੀਜੇ ਲਈ ਗੱਭਣਾ, ਦੂਜਾ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਜਿਹੜਾ ਦੋਸਤੋ ਚੱਲਦਾ ਪਿਆ ਦੁੱਧ ਉਹ ਦੂਜੇ ਸੂਬੇ ਆ ਸੈਕਿੰਡ ਲੈਕਟੇਸ਼ਨ ਦੇ ਵਿੱਚ, ਠੀਕ ਆ। ਅੱਗੇ ਥਰਡ ਲੈਕਟੇਸ਼ਨ ਦੇ ਲਈ ਇਹ ਜਿਹੜੀ ਗੱਭਣ।
ਠੀਕ ਆ। ਇਸ ਤੋਂ ਬਾਅਦ ਅੰਮ੍ਰਿਤ ਆਪਣੇ ਕੋਲ ਜਿਹੜੀ ਅੱਗੇ ਤੀਜੇ ਨੰਬਰ ਤੇ ਇਹ ਵਹਿੜ ਆ ਜੀ।
ਹਾਂਜੀ।
ਇਹ ਗੱਭਣ?
ਹਾਂਜੀ, ਇਹ ਗੱਭਣ ਆ।
ਇਹ ਤਿਆਰ, ਮਤਲਬ ਕਿ ਤਿਆਰ ਹੀ ਹੈ ਨਾ?
ਹਫਤਾ ਲੈ ਜੂ ਵੀਰ ਜੀ ਅਜੇ।
ਹਫਤਾ ਪੂਰੇ ਲੈ ਜੂ।
ਹਾਂਜੀ ਹਾਂਜੀ।
ਤੇ ਸੂਆ ਇਹ ਕਿੰਨਵਾਂ ਸੂਗੀ?
ਸੂਆ ਵੀਰ ਜੀ ਇਹ ਦੂਜੇ ਸੂਣੀ ਜੇ।
ਦੂਜੇ ਸੂਬੇ।
ਹਾਂਜੀ।
ਠੀਕ ਹੈ ਜੀ। ਬਾਕੀ ਤਿੱਪਣ ਵੀਰ ਕਿਵੇਂ, ਵਧੀਆ?
ਮੈਂ ਨਾ ਵੀਰ ਜੀ ਪੂਰੀ ਓਕੇ।
ਠੀਕ ਹੈ। ਸ਼ਹਿਦ ਹੀ ਆਉਂਦਾ ਹੋਊਗਾ ਕਿ ਬੌਲਾ ਪਾਣ ਬੌਲਾ ਹੀ ਆਉਂਦਾ ਹੋਊਗਾ ਨਾ?
ਸ਼ਾਇਦ ਨਹੀਂ, ਪਰਸੋਂ ਆਪਾਂ ਤਿੱਪੀ, ਉਦੋਂ ਤਾਂ ਸ਼ਹਿਦ ਆਉਂਦਾ ਸੀ। ਇਹ ਸਮੁੰਦਰ, ਇਹਦਾ ਨਹੀਂ ਕੋਈ ਪਤਾ।
ਠੀਕ ਆ। ਤਿੱਪਣ ਤੇ ਦੋਸਤੋ ਸ਼ਹਿਦ ਵੀਰਾਂ ਦਾ ਆਉਂਦਾ ਸੀ, ਕੱਲ ਪਰਸੋਂ ਪਰਸੋਂ ਖਰੀਦੀ ਆ। ਠੀਕ ਆ। ਤੇ ਚਾਰੇ ਥਣ ਆਪਾਂ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾ ਦਿੰਨੇ ਆ। ਦੇਖੋ ਜਰਾ। ਠੀਕ ਆ ਜੀ। ਥਣ ਥੁਣ ਪੂਰਾ ਜਿਹੜਾ ਦੋਸਤੋ ਮੁੱਠੀ ਮੁੱਠੀ ਥਣ ਆ। ਤੇ ਵੈੜ ਨੇ ਹੁਣ ਦੂਜੇ ਸੂਬੇ ਸੂਣਾ ਕਿ ਤੀਜਾ ਸੂਆ?
ਦੂਜੇ ਦੂਜੇ।
ਦੂਜੇ ਆ। ਠੀਕ ਆ, ਦੂਜੇ ਸੂਬੇ ਸੂਗੀ। ਬਾਕੀ ਖੋਲ ਕੇ ਇਹਨੂੰ ਵੀ ਤੋਰ ਕੇ ਦਿਖਾਈਏ ਜੀ। ਦਿਨ ਤਿਆਰੀ ਦੇ ਵਿੱਚ ਆ ਦੋਸਤੋ, ਵੀ ਜਦੋਂ ਪਸ਼ੂ ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀ ਅਡਰ ਬਿਲਕੁਲ ਬਣਾ ਕੇ ਤਿਆਰ ਕੀਤਾ ਤੇ ਥੋੜੀ ਬਹੁਤੀ ਕੋਈ ਢਿੱਲ ਜੇਕਰ ਨਜ਼ਰ ਆ ਰਹੀ ਹੈ ਤੇ ਕੋਈ 2 ਦਿਨ ਕੱਢ ਵੀ ਸਕਦੀ ਹੈ, 3 ਦਿਨ ਵੀ ਕੱਢ ਸਕਦੀ ਹੈ। ਜਿੰਨੇ ਦਿਨ ਲੈ ਜਾਊਗਾ ਪਸ਼ੂ ਦੋਸਤੋ ਤਿਆਰ ਹੀ ਹੋਣਾ। ਠੀਕ ਆ। ਉਮੀਦ ਹੋ ਜਾਂਦੀ ਵੀ ਚਲੋ ਹੋਰ ਲੇਵਾ ਪਸ਼ੂ ਬਣਾ ਕੇ ਤਿਆਰ ਕਰ ਲੂਗਾ। ਤੇ ਵਹਿੜਾਂ ਬਾਕੀ ਇੱਕ ਇੱਕ ਦਿਨ ਦੇ ਵਿੱਚ ਨੇੜੇ ਆ ਕੇ ਬਿਲਕੁਲ ਬਣਨੀਆਂ ਸ਼ੁਰੂ ਹੋ ਜਾਂਦੀਆਂ ਤੇ ਬਿਲਕੁਲ ਤਿਆਰ ਹੁੰਦੀਆਂ ਨੇ। ਆ ਵੇਖੋ। ਠੀਕ ਹੈ। ਅੱਛਾ ਅਮਰ ਸਿੰਘ, ਕੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ 38,000।
38,000।
37,000 ਦੀ ਵੈੜ ਦੇ ਦਾਂਗੇ।
ਲੈਣ ਦੇਣ ਜਿਹੜਾ 37,000।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
37,000 ਦੋਸਤੋ ਜਿਹੜੀ ਲੈਣ ਦੇਣ ਵਾਲੀ ਗੱਲਬਾਤ ਆ। ਠੀਕ ਆ। ਸੋ ਬਾਕੀ ਆ ਤੁਸੀਂ ਵੇਖ ਸਕਦੇ ਹੋ, ਸਰੀਰਕ ਬਣਤਰ ਵੇਖ ਸਕਦੇ ਹੋ। ਠੀਕ ਆ। ਤੇ ਚੰਗੇ ਪਿੱਠ ਪੁੜੇ ਦੀ ਆ, ਰਾਜੀ ਆ, ਹਾਈਟ ਕੱਦ ਮੀਡੀਅਮ ਤੁਸੀਂ ਅਕਾਊਂਟ ਕਰਕੇ ਜਿਹੜੀ ਲੈ ਕੇ ਜਾ ਸਕਦੇ ਹੋ।
ਠੰਡੀ ਧੀਰੀ ਵੀਰ ਜੀ ਬਹੁਤ ਜ਼ਿਆਦਾ।
ਲਿਆਓ ਜੀ, ਆਹ ਵਿਖਾਓ। ਆਹ ਦੇਖੋ ਜੀ। ਠੀਕ ਆ ਜੀ। ਸੀਲ ਸੂਲ ਪੂਰੀ ਆ ਤੇ ਸਾਊ ਪੂਰੀ ਆ। ਠੀਕ ਆ ਜੀ। ਪਸ਼ੂ ਨਾਰਮਲ ਜਿਹੜਾ ਤੁਸੀਂ ਬਿਨ ਵੰਗੇ ਤੋਂ ਇਹੋ ਜਿਹਾ ਪਸ਼ੂ ਜਿਹੜਾ ਚਵਾਈ ਕਰਵਾ ਦਿੰਦਾ। ਇਸ ਤੋਂ ਬਾਅਦ ਅਗਲੀ ਵੈੜ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ ਜੀ। ਇਹ ਵੀ ਤਕਰੀਬਨ ਨੇੜੇ ਹੀ ਆ ਸੂਣ ਦੇ, ਅੱਗੇ ਮਹੀਨੇ ਪੁੱਛ ਲੈਂਦੇ ਆ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ। ਅੰਮ੍ਰਿਤ, ਕੀ ਇਹਦੀ ਸਿਚੁਏਸ਼ਨ ਆ ਅੱਜ?
8 ਮਹੀਨੇ ਦੀ ਵੀਰ ਜੀ ਗੱਭਣ ਹੈ ਵੈੜ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੀਜੇ ਸੂਏ ਸੂਣਾ ਵਰਗੀ ਇਹਨੇ।
ਤੀਜਾ ਸੂਆ, 8 ਮੰਥ ਦੀ ਗੱਭਣ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਨੌਵਾਂ ਮਹੀਨਾ ਸਟਾਰਟ ਹੋ ਗਿਆ ਕਿ ਅੱਠਵਾਂ ਚੱਲ ਰਿਹਾ ਜੀ?
ਨਹੀਂ, ਅੱਠਵਾਂ ਚੱਲਣ ਡਿਆ।
ਡੇਢ ਦੋ ਮੰਥ ਪਏ ਆ ਨਾ, ਪੌਣੇ ਦੋ ਕੁ ਮਹੀਨੇ।
ਹਾਂਜੀ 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 ਹਾਂਜੀ।
ਤੇ ਹੁਣ ਕੋਈ ਚੈੱਕ ਪਾਸ ਕਰਾਉਣ ਜੋਗਾ ਕਿੰਨਾ ਕੁ ਦੁੱਧ ਜਿਹੜਾ ਆਪਾਂ ਚੋਲਾਂਗੇ? ਡਰਾਈ ਕਰਦੀ ਹੈ ਕਿ ਹਜੇ?
ਨਹੀਂ ਵੀਰ ਜੀ, ਡਰਾਈ ਕਰਨ ਡਏ ਆਪਾਂ।
ਡਰਾਈ ਕਰਨ ਡਏ। ਕਿੰਨਾ ਕੁ ਦੁੱਧ ਹਜੇ ਹੈਗਾ?
ਹਾਂਜੀ ਵੀਰ ਜੀ, ਦੁੱਧ 3 ਕਿਲੋ ਹੀ ਹੁਣ।
3 ਕਿਲੋ।
ਹਾਂਜੀ ਹਾਂਜੀ।
ਠੀਕ ਆ ਜੀ। ਚਲੋ ਫਿਲਹਾਲ ਛੱਡ ਵੀ ਦੇਣਾ ਚਾਹੀਦਾ ਹੁਣ ਤਾਂ ਡਰਾਈ ਥੋੜਾ ਜਿਹਾ।
ਹਾਂਜੀ ਹਾਂਜੀ, ਹੁਣ ਤਾਂ ਛੱਡਣ ਡਿਆ।
ਐਕਸਪਾਇਰੀ ਕਰਕੇ ਕੋਈ ਇੱਕ ਦੋ ਦਿਨਾਂ ਦਾ ਵਿੱਚ ਪਾ ਕੇ ਨਾ ਜ਼ਰੂਰ ਛੱਡ ਦਿੱਤੀ ਜਾਵੇ।
ਹਾਂਜੀ।
ਬਾਕੀ ਦੋਸਤੋ 3 ਕਿਲੋ ਦੁੱਧ ਜਿਹੜਾ ਅੱਜ ਵੀ ਹਾਜ਼ਰ ਆ। ਇੱਕ ਟਾਈਮ ਮਿਲਦੀ ਨਾ?
ਹਾਂਜੀ ਹਾਂਜੀ।
ਇੱਕ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ, ਨਾਲ ਦੀ ਨਾਲ ਜਿਹੜਾ ਦੋਸਤੋ ਪਤਾ ਲੱਗ ਜੂਗਾ ਕੋਈ ਧਾਰਾਂ ਵੱਧ ਘੱਟ ਦਾ। ਵੈਸੇ ਅੱਠਵਾਂ ਮਹੀਨਾ ਜਿਹੜਾ ਦੋਸਤੋ ਅੱਧ ਵੀ ਹੋ ਸਕਦਾ, ਸਟਾਰਟਿੰਗ ਵੀ ਹੋ ਸਕਦਾ, ਬਾਕੀ 1.5 1.75 ਮਹੀਨੇ ਤੁਸੀਂ ਮੰਨ ਕੇ ਜਿਹੜੀ ਇਹ ਵਹਿੜ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਗੱਭਣ ਚੈੱਕ ਪਾਸ ਆਪਦੀ ਤਸੱਲੀ ਤੋਂ ਉਹ ਜਿਹੜੀ ਹੈ ਡਾਕਟਰ ਸਾਹਿਬਾਨ ਤੋਂ ਜ਼ਰੂਰ ਕਰ ਲਿਓ। ਤੇ ਕੀ ਮੁੱਲ ਇਹਦਾ ਰਹੂਗਾ ਜੀ?
ਮੁੱਲ ਵੀਰ ਜੀ ਇਹਦਾ ਕਰਦੇ 25,000, 24,000 ਦੀ ਵੈੜ ਦੇ ਦਾਂਗੇ।
ਹਾਂਜੀ, 24,000 ਦੀ।
ਹਾਂਜੀ।
ਠੀਕ ਹੈ ਜੀ। ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਤੇ ਹਾਈਟ ਤੁਹਾਨੂੰ ਦਿਖਾਵਾਂਗੇ ਵੀ ਫੁੱਲ ਵੱਡੀ ਬਲੈਕ ਸਾਹੀਵਾਲ ਅੰਗ ਦੇ ਵਿੱਚ ਆ। ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਬਾਕੀ ਥਣ ਥੋੜਾ ਤੁਹਾਨੂੰ ਨਜ਼ਦੀਕੀ ਤੋਂ ਦਿਖਾ ਦਾਂਗੇ ਦੋਸਤੋ, ਮੱਝਾਂ ਵਾਲਾ ਥਣ ਆ ਵੀ ਲੰਬਾਈ ਦੇ ਵਿੱਚ ਬਿਲਕੁਲ ਜਿੱਦਾਂ ਕਿ ਆਪਾਂ ਦੇਖਦੇ ਆ ਸਾਹੀਵਾਲ ਵੈੜ ਦੇ ਮੋਟਾ ਥਣ ਹੁੰਦਾ ਤੇ ਮੱਝਾਂ ਵਾਲਾ ਥਣ ਆਪਾਂ ਕਹਾਂਗੇ ਵੀ ਮੱਝਾਂ ਵਾਲਾ ਥਣ ਲੱਗਾ। ਝਾਲਰ ਝੂਲਰ ਪੂਰੀ ਆ, ਧੁੰਨ ਵੀ ਤੁਹਾਨੂੰ ਜਿਹੜਾ ਵਿਖਾਈ ਦੇ ਰਿਹਾ। ਹਾਈਟ ਕੱਦ ਦੀ ਪੂਰੀ ਉੱਚੀ ਆ ਜੀ। ਲਓ ਜੀ, ਠੀਕ ਆ। ਅੱਛਾ ਅੰਮ੍ਰਿਤ, ਕੀ ਮੁੱਲ ਇੱਕ ਵਾਰੀ ਕਨਫਰਮ ਕਰਾ ਦਿਓ ਫਿਰ।
ਵੀਰ ਜੀ ਮੁੱਲ ਕਰਦੇ 25,000, 24,000 ਦੀ ਵੈੜ ਦੇ ਦਾਂਗੇ।
ਹਾਂਜੀ, 24,000 ਦੀ।
ਹਾਂਜੀ।
ਠੀਕ ਆ। ਤੇ ਬੋਲ ਕੇ ਨੰਬਰ ਆਪਣੇ ਕੰਟੈਕਟ।
62838 38526।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅੰਮ੍ਰਿਤਪਾਲ, ਪਿੰਡ ਦੋਸਤੋ ਚੀਮਾ ਹੈਗਾ, ਠੀਕ ਹੈ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਪਸ਼ੂ ਦਿਖਾਏ ਆ ਤੁਹਾਨੂੰ ਅੱਜ ਇਸ ਘਰ ਦੇ ਵਿੱਚੋਂ। ਜਿਹੜਾ ਐਨੀਮਲ ਪਸੰਦ ਆਊਗਾ ਆਪਦੀ ਤਸੱਲੀ ਤੁਸੀਂ ਕਰਨੀ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।